ਆਲਾ ਕਰ ਚੈੱਕ ਹੁਣ ਪੂਰੀਆਂ ਹਾਈ ਕੁਆਲਿਟੀ। ਇਹ ਕਿੰਨੇ ਵਾਟ ਵਾ? ਤਿੰਨ ਸੌ ਅੱਸੀ। ਤੇ ਹੋਰ ਕਿਹੜੇ ਦਸੀ ਇਹ ਕਰਨਾ ਦੱਸੀ।
ਲੋ ਵੀਰ, ਜਾਣ ਦੇ ਤਾਂ ਨੂੰ ਤਾਂ ਲਾ ਤਾਂ ਕਰ।
ਓਕੇ, ਹਾਂ ਮੈਂ ਕਹਿੰਦਾ ਓਕੇ ਰਿਪੋਰਟ ਕਰਾ ਦੇਣੀ ਆ।
ਮੈਂ ਉਹ ਤਿੰਨ ਸੌ ਅੱਸੀ ਵਾਲੀ ਦਿਖਾਉਣ ਲੱਗਾ।
ਆ ਤੇ ਬਾਕੀ ਇਹ ਆ ਵੀ ਵੇਖਦੇ ਆ, ਉਹ ਜੇ ਤੇ ਉਹ ਜਾਂਦਿਆਂ ਨੂੰ ਉਹ ਵੀ ਹੋ ਗਈ, ਉਹਦੀ ਬੱਤੀ ਬੱਤੀ ਆ ਗਈ ਉੱਥੇ।
ਆਹੋ।
ਕੀ ਮੈਂ ਓਏ ਵੇ ਉਹ ਕਰੋ ਦਰਸ਼ਨ ਬਾਬੇ ਦੇ। ਤੇ ਬਾਕੀ ਚਾਚਾ ਵੀ ਪਾ ਕੇ ਲਿਆਂਦੀ ਆ, ਚਾਚੇ ਨੇ ਵੀ ਲਾਈਟਾਂ ਪਾ ਕੇ ਲਿਆਂਦੀਆਂ। ਚਾਚਾ ਕਹਿੰਦਾ ਮੈਂ ਵੀ ਵੇਖਣੀਆਂ ਲਾਗੇ ਲਾ ਕੇ। ਹਾਂਜੀ, ਤੇ ਕਿੱਦਾਂ ਮਿੱਤਰੋ, ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਗੇ ਤੇ ਲਾਈਫ ਨੂੰ ਕਰਦੇ ਹੋਗੇ ਇੰਜੋਏ। ਤੇ ਅੱਜ ਅਸੀਂ ਖਲੋਤੇ ਹਾਂ, ਜਿੱਦਾਂ ਕਿ ਤੁਸੀਂ ਵੇਖ ਸਕਦੇ ਸਿੰਘ ਘਾਟ ਦੇ ਸਾਹਮਣੇ। ਹਰ ਹਰ ਵਾਰ ਦੀ ਤਰ੍ਹਾਂ ਬੱਤੀ ਅੱਜ ਵੀ ਬੰਦ ਵਾ, ਪਰ ਅੱਜ ਸਿੰਘ ਹੈਗਾ ਇੱਥੇ ਤੇ ਆਪਣੇ ਨਾਲ ਬੰਦੇ। ਹੈਲੋ ਹਾਏ ਕੋਈ।
ਜੁੜੇ ਹੋਏ ਨੇ। ਹੈਲੋ।
ਹਾਂਜੀ, ਆਹ ਤੇ ਤੁਸੀਂ ਇਹਨਾਂ ਦਾ ਤੁਹਾਨੂੰ ਪਤਾ ਹੀ ਆ, ਫੋਮ 'ਚ ਹੀ ਰਹਿੰਦਾ ਵਾ ਸੁੱਖ ਜੋਲ। ਤੇ ਬਾਕੀ ਇਹ ਆ ਵੀ ਗੱਡੀ ਅੱਜ ਲਿਆਂਦੀ ਅਸੀਂ ਜਿਹੜੀ Swift ਨਵੀਂ ਲਈ ਸੀ, ਇਹਦਾ ਕਰਾਉਣਾ ਥੋੜਾ ਜਿਹਾ ਕੰਮ, ਤੇ ਇਹ ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਹੁਣ ਕੀ ਕੀ ਕਰਾਉਣਾ ਇਹਦਾ। ਤੇ ਬੱਤੀ ਯਾਰ ਬੰਦ ਵਾ, ਜਿੱਦਾਂ ਕਿ ਇੱਥੇ ਕਿਸਮਤ ਮਾੜੀ, ਜਦੋਂ ਆਈਦਾ ਵਾ ਜਾਂ ਤੇ ਸਿੰਘ ਪਾਣੀ ਹੁੰਦਾ ਤੇ ਜਾਂ ਬੱਤੀ ਬੰਦ ਹੁੰਦੀ ਆ। ਤੇ ਕੋਈ ਗੱਲ ਨਹੀਂ, ਵੇਖਦੇ ਬੱਤੀ ਆਊਗੀ, ਕੋਈ ਨਹੀਂ, ਅੱਜ ਕੋਈ ਨਾ ਕੋਈ ਕਰਾ ਕੇ ਜਾਵਾਂਗੇ। ਤੇ ਬਾਕੀ ਬਣੇ ਲਿਓ ਅੱਗੇ, ਲਾਈਟਾਂ ਵੀ ਲਵਾਉਣੀਆਂ ਸੀ ਤੇ ਇੱਥੇ ਲਵਾਉਨੇ ਆ ਹੀਰਨ ਹੁਰਨ ਇੱਥੇ, ਤੇ ਇੱਕ ਪਿੱਛੇ ਲਿਖਾਉਣਾ ਜੈਕ ਸਪੈਰੋ। ਤੇ ਬਾਕੀ ਦੋ ਤਿੰਨ ਕੰਮ ਲਾਈਟਾਂ ਲੂਟਾਂ ਦੇ ਜਿੱਦਾਂ ਹੋਣ ਵਾਲੇ, ਸਾਰੇ ਕੰਮ ਓਕੇ ਰਿਪੋਰਟ ਕਰਾ ਕੇ ਜਾਣੀ ਆ।
ਚੱਲੀਏ ਫਿਰ।
ਕਿੱਥੇ ਚੱਲੀਏ?
ਹੈਲੋ ਹੈਲੋ।
ਤੇ ਲੋ ਵੀ ਮਿੱਤਰੋ, ਸਲਾਹ ਇਦਾਂ ਹੋ ਗਈ ਆ ਵੀ ਬੱਤੀ ਹੋ ਗਈ ਜੇ ਬੰਦ, ਜਿੱਦਾਂ ਕਿ ਹਰ ਵਾਰ ਦੀ ਤਰ੍ਹਾਂ ਬੰਦ ਹੀ ਰਹਿੰਦੀ ਆ।
ਹਾਂਜੀ
ਤੇ ਹੁਣ ਮੁੰਡੇ ਕਹਿਣ ਡੇ ਆ ਜਾਣਾ ਅਸੀਂ ਬਟਾਲੇ, ਤੇ ਬਟਾਲੇ ਜਾ ਕੇ ਮਿਲਦੇ ਹਾਂ ਤੁਹਾਨੂੰ।
ਹਾਂਜੀ। ਬਟਾਲੇ।
ਤੇ ਹਾਂਜੀ ਅਜੇ ਕਿੱਦਾਂ
ਹਾਂਜੀ, ਬਟਾਲੇ ਚੱਲੀਏ ਹੁਣ।
ਨਹੀਂ ਵਧੀਆ ਬੜੀ।
ਬਟਾਲੇ ਜਾਵਾਂਗੇ।
ਕਿ ਇੱਕ ਫਤਿਹਗੜ੍ਹ ਜਾਣਾ ਵਾ?
ਨਹੀਂ ਭਰਾ, ਫਤਿਹਗੜ੍ਹ ਨਹੀਂ ਆਈ ਹੁਣ।
ਕੋਈ ਪਤਾ ਨਹੀਂ ਕਿੱਧਰ ਦੀ ਸਲਾਹ ਬਣ ਜਾਣੀ ਹੈ।
ਤੇ ਬਾਕੀ ਇਹ ਵੀ ਹੁਣ ਸਲਾਹ ਬਣ ਗਈ ਆ, ਤੇ ਹੁਣ ਤੁਸੀਂ ਵਲੋਗ ਨੂੰ ਜਿਹੜਾ ਐਂਡ ਤੱਕ ਵੇਖਣਾ ਵਾ। ਤੇ ਲਾਈਟਾਂ ਤੁਹਾਨੂੰ ਵਿਖਾਉਣੇ, ਨਾਲੇ ਜੇ ਲਾਈਟਾਂ ਪਾਈਆਂ ਫਿਰ ਲਾਈਟਾਂ ਵਿਖਾਉਣੇ, ਹੈੱਡ ਲਾਈਟਾਂ ਵੀ ਚਿੱਟੀਆਂ ਪਾਉਣੀਆਂ ਵਾ, ਕੱਢ ਦੇਣੀਆਂ ਪੀਲੀਆਂ ਪੂਲੀਆਂ ਵਿੱਚੋਂ, ਤੇ ਉਹ ਵਿਖਾਉਣੇ ਕਿੱਦਾਂ ਦੀਆਂ ਪਾਉਣੇ ਹੁਣ, ਜਾਂ ਪਾਉਣੇ ਜਾਂ ਨਹੀਂ ਪਾਉਣੇ, ਵੇਖ ਕੇ ਜ਼ਰੂਰ ਆਵਾਂਗੇ, ਤੁਹਾਨੂੰ ਵਿਖਾਵਾਂਗੇ, ਹਨਾ?
ਆ ਵੀ ਵੇਖ ਕੇ ਆਉਂਦੇ। ਹਾਂਜੀ, ਬਿਲਕੁਲ ਬਿਲਕੁਲ।
ਕਿਉਂ ਜੀ?
ਟੋਟਲੀ ਪੈਣਗੀਆਂ ਲਾਈਟਾਂ, ਹੈਡ ਲਾਈਟਾਂ ਲੈ ਕੇ
ਹਾਂ
ਬਣੇ ਰਹੋ ਹੈ ਬਲੌਗ ਦੇ ਨਾਲ ਪੂਰੇ ਬਣੇ ਰਹੋ ਤੁਸੀਂ।
ਅੰਦਰੋਂ ਬਾਹਰੋਂ ਸਾਰੀਆਂ ਪੈਣਗੀਆਂ। ਤੇ ਪਿਕ ਨਾ ਕਰਿਓ।
ਹਾਂ, ਸਕਿਪ ਨਾ ਕਰਿਓ ਜਿੰਨੇ ਸਕਿਪ ਕਰ ਲਓ ਵੀ ਬਟਾਲੇ ਆ ਗਏ ਆ ਬਾਵੇ ਕੋ, ਤੇ ਵੇਖਦੇ ਹਾਂ ਲਾਈਟਾਂ ਲਿਆ ਕੰਮ ਇੱਥੇ ਪੂਰਾ ਮੈਨੂੰ ਲੱਗਣ ਡਿਆ ਪੂਰਾ ਓਕੇ ਰਿਪੋਰਟ ਹੈ ਮਹਾਰਾਜ।
ਨਹੀਂ ਆਈ। ਇਹ ਹੈਂਡਲ ਫੇਰ ਥੱਲੇ ਕਰਤੇ ਇਹਨਾਂ ਨੇ, ਫੇਰ ਹੈਂਡਲ ਥੱਲੇ ਕਰਤੇ।
ਤੇ ਵੇਖਦੇ ਹਾਂ ਕੀ ਬਣਦਾ। ਲੈ ਵੀ ਲਾਈਟਾਂ ਵੇਖੀ, ਹੈਡ ਲਾਈਟਾਂ।
ਦੋ ਸੌ ਰੁਪਏ ਦਾ ਲਿਆ।
ਆ ਵੇਖ ਲਾ ਓਏ।
ਆਲਾ ਕਰ ਚੈੱਕ ਹੁਣ ਪੂਰੀਆਂ ਹਾਈ ਕੁਆਲਿਟੀ। ਇਹ ਕਿੰਨੇ ਵਾਟ ਵਾ? ਤਿੰਨ ਸੌ ਅੱਸੀ।
ਤਿੰਨ ਸੌ ਅੱਸੀ।
ਤੇ ਹੋਰ ਕਿਹੜੇ ਕਿਹੜੇ ਹੁੰਦੇ ਵਾਟ?
ਇਹ ਦੋ ਸੌ ਵੀਹ, ਇਹ ਚਾਰ ਸੌ।
ਅੱਛਾ, ਆ ਚਾਰ ਸੌ, ਆ ਤਿੰਨ ਸੌ ਅੱਸੀ, ਆ ਚਾਰ ਸੌ।
ਮੈਂ ਕਿਹਾ ਫੁੱਲ ਬੜਾ ਫੁੱਲ ਚਾਹੀਦੀ, ਭਾਵੇਂ ਮਹਿੰਗੀ ਹੋਵੇ, ਭਾਵੇਂ ਕੋਈ ਚੱਕਰ ਨਹੀਂ ਯਾਰ।
ਫੁੱਲ ਬੜਾ ਮਾਮਾ ਕਰੀ ਜਾਂਦਨ, ਵੇਖੀ ਕਿੱਦਾਂ ਕਰਦੀ
ਆਹੋ, ਤਾਂ ਹੀ ਕਹਿਣੇ ਆ ਨਾ, ਹਲਕੀ ਨਹੀਂ ਪਾਉਣੀ।
ਵੇ ਚੀਜ਼। ਓਕੇ ਆ ਵੀ। ਬਾਕੀ ਇਹ ਆ ਵੀ ਵੀਰਾਂ ਨਾਲ ਅਸੀਂ ਮਾਨਤਾਨ ਕਰ ਲੈਣਾ ਵਾ, ਹੋਰ ਕਿਤੇ ਜਾ ਕੇ ਨਹੀਂ ਹੁੰਦਾ, ਇਹ ਕਰ ਦਿੰਦੇ ਹੁੰਦੇ ਸਾਨੂੰ। ਤੇ ਬਾਕੀ ਵਲੋਗ ਨਾਲ ਬਣੇ ਰਹੋ, ਹੋਰ ਵੀ ਨਵੀਆਂ ਨਵੀਆਂ ਚੀਜ਼ਾਂ ਪਾਉਣੀਆਂ ਵਾ ਤੇ ਬਹੁਤ ਤੁਹਾਨੂੰ ਇਨਫੋਰਮੇਸ਼ਨ ਆਊਗੀ। ਕਿਉਂ ਵੀ ਤੂੰ ਕੈਮਰਾ ਨਾ ਵੇਖ, ਕੈਮਰਾ ਨਹੀਂ ਗਲਤ ਹੁੰਦਾ ਹੁੰਦਾ ਮੇਰਾ
ਹਾਂਜੀ ਹਾਂਜੀ। ਨਹੀਂ, ਕੈਮਰਾ ਬਿਲਕੁਲ ਸਹੀ ਫੜਦੇ, ਤੁਹਾਨੂੰ ਐਕਸਪੀਰੀਅੰਸ ਹੀ ਬੜਾ ਹੋ ਗਿਆ ਹੁਣ ਤੇ।
ਕੈਮਰਾ ਬਹੁਤ ਆਹ ਆ ਜਿਹੜਾ ਆਉਣ ਡਿਆ ਵੇਖ।
ਏਦਾਂ
ਤੇ ਬਾਕੀ ਇਹ ਵੀ ਵੇਖਦੇ ਹੁਣ ਕੀ ਕਰਨਾ ਵਾ, ਦੋ ਚਾਰ ਹੋਰ ਕੰਮ ਕਰਨੇ ਆ ਤੇ ਪੂਰੇ ਕਰਾਵਾਂਗੇ।
ਤੇਰੇ ਤੋਂ
ਵਲੋਗ ਨੂੰ ਤੁਸੀਂ ਐਂਡ ਤੱਕ ਜ਼ਰੂਰ ਵੇਖੋ। ਲਓ ਵੀ ਲਾਈਟਾਂ ਲੱਗੇ ਪਾਉਣ, ਆ ਹੈਗੀਆਂ ਵਾ ਚਾਰ ਸੌ ਵਾਟ, ਇੱਕ ਚ ਆਹ ਪਾਵਾਂਗੇ ਤੇ ਇੱਕ ਚ ਪਾਵਾਂਗੇ ਤਿੰਨ ਸੌ ਅੱਸੀ ਵਾਟ। ਤੇ ਫਿਰ ਵੇਖਦੇ ਆ ਜਿਹਦਾ ਸਾਨੂੰ ਥੋੜਾ ਬਹੁਤਾ ਜਿਹਦੇ ਸਾਨੂੰ ਥੋੜਾ ਬਹੁਤਾ ਫਰਕ ਲੱਗਾ ਤੇ ਉਹ ਪਾਵਾਂਗੇ।
ਆ ਚਾਰ ਸੌ ਆ।
ਨੋਰਮਲ ਪਾਉਣੀ ਆ ਤੇ
ਆਹ ਵੇ ਇੱਥੇ ਵੀ ਲਿਖਿਆ ਵਾ ਆਹ ਵੇ।
ਉਹ ਤਿੰਨ ਸੌ ਅੱਸੀ ਵਾਲ ਦਿਖਾਉਣ ਲੱਗਾ। ਆਹੋ
ਤੇ ਬਾਕੀ ਇਹ ਆ ਵੀ ਵੇਖਦੇ ਆ ਉਹ ਜੇ ਤੇ ਉਹ ਜਾਂਦਿਆਂ ਨੂੰ ਉਹ ਵੀ ਹੋ ਗਈ, ਉਹਦੀ ਬੱਤੀ ਬੱਤੀ ਆ ਗਈ ਉੱਥੇ, ਤੇ ਫਿਰ ਅਸੀਂ ਉੱਥੇ ਵੀ ਜਾਵਾਂਗੇ ਤੇ ਉਹਨਾਂ ਚ ਰਾਹ ਲਾਈਟਾਂ ਲਵਾਉਂਦੇ ਆ। ਬਸ ਇੱਥੋਂ ਪੈਣੀਆਂ, ਇੰਨਾ ਜ਼ਿਆਦਾ ਖੋਲਣ ਦਾ ਕੰਮ ਤਾਂ ਨਹੀਂ ਇਹਦਾ, ਬਸ ਬਣ ਗਈ ਗੱਲ ਕੇ। ਤੇ ਤੁਸੀਂ ਹੁਣ ਵਲੋਗ ਨਾਲ ਬਣੇ ਰਹੋ ਐਂਡ ਤੱਕ ਆ, ਪੂਰੀ ਨਜ਼ਾਰਾ ਬੰਦੇ ਹੁਣ। ਤੇ ਰਾਤ ਨੂੰ ਫਿਰ ਚੈੱਕ ਕਰਾਵਾਂਗੇ ਇੱਕ ਵਾਰੀ ਗੱਡੀ, ਫਿਰ ਉੱਥੇ ਲੱਗੀ ਰਹੂਗੀ।
ਆਹੋ।
ਫਿਰ ਰਾਤ ਨੂੰ ਚੈੱਕ ਕਰਾਉਂਦੇ ਆ ਪੂਰੀ ਵੀ ਕੁਆਲਿਟੀ ਕਿੱਦਾਂ ਦੀ ਆਈ, ਕਿੱਦਾਂ ਦੀ ਨਹੀਂ। ਤੇ ਬੇਸ ਵੀ ਤੁਹਾਨੂੰ ਚੈੱਕ ਕਰਾਵਾਂਗੇ ਦੂਜਾ ਲਾ ਕੇ ਸਾਊਂਡ ਜਿਹੜਾ ਸ਼ੋਰਟ ਪਾਇਆ ਹੈ, ਬੜੇ ਜਾਣੇ ਕਿਹਾ ਸੀ ਵਲੋਗ ਦੇ ਵਿੱਚ ਦੱਸਿਓ ਸਾਰਾ ਕੁਝ, ਤੇ ਉਹਦੇ ਬਾਰੇ ਵੀ ਦੱਸਾਂਗੇ। ਬਾਕੀ ਇਹ ਆ ਵੀ ਕੰਮ ਹੁੰਦਾ ਰਹਿਣਾ, ਅੱਗੇ ਅੱਗੇ ਵਲੋਗ ਆਉਂਦੇ ਰਹਿਣੇ ਆ, ਤੁਸੀਂ ਪਿਆਰ ਬਖਸ਼ੋ ਤੇ ਕਰੋ ਚੈੱਕ। ਏਦਾਂ ਦੇ ਯਾਰ ਕੋਈ ਜੱਜਮੈਂਟ ਨਹੀਂ ਹੋਣੀ, ਰਾਤ ਰਾਤ ਪਤਾ ਲੱਗਣਾ।
ਉਹੀ ਮੈਂ ਕਹਿਣ ਡਿਆ ਤੁਹਾਨੂੰ, ਰਾ- ਰਾਤ ਨੂੰ ਪਤਾ ਲੱਗਣਾ, ਹੁਣ ਤਾਂ ਤੁਸੀਂ ਐਵੇਂ ਕਹਿੰਦੇ ਹੋ।
ਅੜਿਆ ਤੇ ਪਈਆਂ, ਫਿਰ ਰਾਤ ਵੇਖ ਲਾਂਗੇ।
ਆਹੋ
ਇਹ ਆ ਆ ਤਿੰਨ ਸੌ ਅੱਸੀ ਵਾਟ ਵਾ, ਉਹ ਚਾਰ ਸੌ ਵਾਟ ਵਾ।
ਆਹੋ, ਉਹ ਤੇ ਪਤਾ। ਐ ਨੂੰ ਕਰ ਕਰ ਕਰਦੇ ਕਰਦੇ, ਹੁਣ ਨੀ ਪਤਾ ਲੱਗਣਾ।
ਮੈਂ ਦੱਸ ਦੇਣਾ ਮੈਨੂੰ, ਰੋਜ਼ ਆ।
ਫੁੱਲ ਕਰ, ਫੁੱਲ ਫੁੱਲ ਕਰ।
ਹਾਈ ਕਰਿਓ।
ਅਜੇ ਸੇਮ ਹੀ ਆ। ਲੋ ਵੀ ਅੱਗੇ ਲਾਈਟਾਂ ਪਾ ਲੀਆਂ ਅਸੀਂ ਤਿੰਨ ਸੌ ਅੱਸੀ ਵਾਟ ਦੀਆਂ, ਕਿਉਂਕਿ ਚਾਰ ਸੌ ਵਾਟ ਤੇ ਤਿੰਨ ਸੌ ਅੱਸੀ ਵਾਟ 'ਚ ਕੋਈ ਫਰਕ ਨਹੀਂ ਹੁੰਦਾ। ਤੇ ਇੱਕ ਆ ਜਿਹੜੀਆਂ ਨੰਬਰ ਪਲੇਟ ਵਾਲੀਆਂ ਦੋਵੇਂ ਲਾਈਟਾਂ ਕਰਾ ਦੇਣੀਆਂ ਅਸੀਂ ਚਿੱਟੀਆਂ, ਤੇ ਛੱਤ ਵਾਲੀਆਂ ਜਿਹੜੀਆਂ ਅੰਦਰ ਹੁੰਦੀਆਂ ਲਾਈਟਾਂ ਉਹ ਵੀ ਚਿੱਟੀਆਂ ਕਰਾ ਦੇਣੀਆਂ। ਮਤਲਬ ਚਿੱਟੋ ਚਿੱਟੀ ਕਰ ਦੇਣਾ ਕੰਮ ਸਾਰਾ, ਪੀਲਾ ਵਿੱਚ ਰਹਿਣ ਨਹੀਂ ਦੇਣਾ। ਤੇ ਆਹ ਅਸੀਂ ਪਵਾਤੀਆਂ ਵਾ ਤੇ ਓਕੇ ਹੋ ਗਿਆ ਕੰਮ। ਤੇ ਹੁਣ ਵੇਖਦੇ ਆ ਇੱਕ ਦੋ ਕੰਮ ਹਜੇ ਹੋਰ ਕਰਾਉਣ ਵਾਲੇ ਤੇ ਉਹ ਵੀ ਕਰਾਉਨੇ ਆ। ਤੇ ਵਲੋਗ ਨੂੰ ਤੁਸੀਂ ਸਕਿਪ ਨਹੀਂ ਕਰਨਾ ਤੇ ਐਂਡ ਤੱਕ ਜ਼ਰੂਰ ਵੇਖਣਾ ਵਾ। ਤੇ ਰਾਤ ਦਾ ਵਿਊ ਵੀ ਦਵਾਂਗੇ ਤੁਹਾਨੂੰ ਫਾਈਨਲ, ਕਿੰਨੀ ਲਾਈਟ ਬਣੀ ਕਿੰਨੀ ਨਹੀਂ। ਲੈ ਵੀ ਇੱਕ ਆ ਲਿਆਂਦਾ ਜੀ, ਵੇਖ ਲਾ ਕੇ ਭਲਾ ਕੀ ਹਿਸਾਬ ਕਿਤਾਬ ਆ। ਵੇਖ ਲੈਨੇ ਆ ਲਾ ਕੇ, ਲਾ ਕੇ ਵੇਖਣਾ ਅਸੀਂ ਕਿਹੜਾ ਲਾਤਾ ਵਾ ਤੇ ਕਿੱਦਾਂ ਦੀ ਕੁਆਲਿਟੀ ਹੁੰਦੀ ਆ। ਕੰਮ ਤਾਂ ਤੁਹਾਨੂੰ ਪਤਾ ਸਾਰਾ ਅਪਗ੍ਰੇਡ ਰੱਖਣਾ ਪੈਂਦਾ। ਲੱਗਦਾ ਸੋਹਣਾ, ਲੱਗਦਾ ਕਿਉਂ ਨਹੀਂ ਹੈ।
ਤੇ ਗਾਂਹ ਤੁਰ ਤੱਕ ਜਾਣਾ ਚਾਹੀਦਾ।
लीजिए, हमने सारा काम गाड़ी का करा लिया है और हम अब कैश देने लगे हैं इनको, जो कि आप देख सकते हैं। हाँ जी
ਇੱਕ ਸੱਤ ਵਾਲਾ ਬਲਬ, ਦੋ ਹੈੱਡ ਲਾਈਟਾਂ ਤੇ ਦੋ ਹੈੱਡ ਲਾਈਟਾਂ ਉਹ।
हाँ हाँ जी। ਲੋ ਵੀ ਗੱਡੀ ਦਾ ਕੰਮ ਕਰਾ ਕੇ ਪਹੁੰਚ ਚੁੱਕੇ ਆ ਅਸੀਂ B F C hot restaurant. ਚਾਪਾਂ ਖਾਂਦੇ ਆ ਤੇ ਫਿਰ ਜਾਂਦੇ ਆ ਘਰ ਨੂੰ। ਲੋ ਵੀ ਮਾਸਾ ਨੀ ਸਾਨੂੰ ਸਵਾਦ ਲੱਗੀ ਤੇ ਸਾਰੇ ਜਣੇ ਵਿਜ਼ਿਟ ਕਰਿਓ ਇੱਥੇ ਆਣ ਕੇ। ਕੀ ਕਹਿਣਾ ਚਾਹੋਗੇ? ਹੈਂ, ਤੂੰ ਆ ਲੈ ਆ ਲੈ ਗਿਆ ਸੀ, ਸਾਰਾ ਕ੍ਰੈਡਿਟ ਇਹਨੂੰ ਜਾਂਦਾ ਵਾ ਨਾ ਸਵਾਦ ਲੱਗਣ ਦਾ।
ਅਜੇ ਨੂੰ ਪੁੱਛੋ। ਤੂੰ ਦਾ ਇਹ ਲੈ ਗਿਆ। ਹੈਲੋ।
ਚਲੋ ਲੋ ਵੀ ਫੇਰ ਆ ਗਏ ਇੱਥੇ ਸਿੰਘ ਕੋ, ਤੇ ਬੱਤੀ ਸਵੇਰੇ ਬੰਦ ਸੀ ਤੇ ਹੁਣ ਆ ਇੱਥੇ ਜੈਕ ਸਪੈਰੋ ਵਾਲੇ ਲਗਾਉਂਦੇ ਆ ਸਟicker, ਤੇ ਬਸ ਇੰਨਾ ਕੰਮ ਕਰਾ ਕੇ ਚੱਲੀਏ, ਪਿੰਡ ਖੇਡਣ ਡੇ ਆ। ਓਕੇ ਰਿਪੋਰਟ, ਚਲੋ ਚੱਲੀਏ। ਬਾਕੀ ਲੁੱਕ ਤੁਸੀਂ ਦੱਸੋ ਫਿਰ ਕਮੈਂਟਾਂ ਦੇ ਵਿੱਚ ਕਿੱਦਾਂ ਦੀ ਲੱਗਣ ਦੀ ਆ, ਕਮੈਂਟ ਕਰ ਦਿਆ ਕਰੋ ਯਾਰ ਵੱਧ ਤੋਂ ਵੱਧ। ਲੋ ਵੀ ਲੱਗੇ ਲਾਉਣ ਹੁਣ ਜੈਕ ਸਪੈਰੋ ਵਾਲੇ। ਹੈਂ ਵੀਰ, ਘੈਂਟ ਜਿਹਾ ਕਰਕੇ ਸੈਂਟਰ ਕੱਢ ਕੇ ਲਾ ਦੀ।
ਦੱਸ ਦੋ ਪਿੱਛੇ ਹੋ ਗਏ।
ਦੱਸੀ ਇਹ ਕਰਨਾ ਦੱਸੀ।
ਲੋ ਵੀਰ, ਜਾਣ ਦੇ ਤਾਂ ਨੂੰ ਤਾਂ ਲਾ ਤਾਂ ਕਰ।
ਓਕੇ ਹਾਂ, ਮੈਂ ਕਹਿੰਦਾ ਓਕੇ ਰਿਪੋਰਟ ਕਰਾ ਦੇਣੀ ਆ। ਤੁਹਾਨੂੰ ਕਿਹਾ ਸੀ ਨਾ ਵਲੋਗ ਐਂਡ ਤੱਕ ਵੇਖਿਓ, ਹਰ ਇੱਕ ਚੀਜ਼ ਤੁਹਾਨੂੰ ਵਧੀਆ ਵੇਖਣ ਨੂੰ ਮਿਲੂਗੀ। ਤੇ ਹਲੇ ਹੋਰ ਵੀ ਬੜੇ ਕੰਮ ਇਹਦੇ ਕਰਾਉਣੇ ਆ, ਅੱਜ ਦਿਨ ਖਤਮ ਹੋ ਗਿਆ ਵਾ, ਕੋਈ ਨਹੀਂ ਫੇਰ ਕਿਸੇ ਦਿਨ ਕੱਢਾਂਗੇ ਟਾਇਰਾਂ 'ਚ ਲਾਈਟਾਂ ਤੇ ਆ ਬਲੈਕ ਬਲੂ ਕਰਾਵਾਂਗੇ। ਕੰਮ ਸਾਰੇ ਜਿਹੜੇ ਵੀ ਓਕੇ ਇੱਕ ਨੰਬਰ ਕਰਨੇ ਆ।
ਸਹੀ ਇੱਥੇ ਵੀਰੇ, ਸਹੀ ਬੈਕ ਐਂਡ ਵੇਖ ਆਪਣੀ ਆਹ ਵੇਖ ਵੇਖ ਲੈਣਾ ਬੱਤੀ ਵੇਖ ਲੈਣਾ ਕਿੱਧਰ ਨੂੰ ਫਿਰਦਾ ਵਾ ਵੇਖ ਲੈ।
ਠੀਕ ਆ ਠੀਕ ਆ ਠੀਕ। ਥੋੜਾ ਜਿਹਾ ਉਧਰ ਨੂੰ ਕਰਿਓ ਰਾਈਟ।
ਓਕੇ ਹੁਣ ਓਕੇ ਠੀਕ ਆ, ਰਾਤੋਂ ਰਾਤ ਹੁਣ ਸਿੱਧਾ ਵਾ।
ਰੱਖ ਦੇ।
ਲਓ ਵੀ ਓਕੇ ਰਿਪੋਰਟ ਹੋ ਗਿਆ ਕੰਮ। ਤੇ ਬਾਕੀ ਇਹ ਆ ਵੀ ਹੁਣ ਜਾਂਦੇ ਘਰ ਨੂੰ ਤੇ ਤੁਸੀਂ ਗਰਾਊਂਡ 'ਚ ਇੱਕ ਅੱਧਾ ਲੈਣੇ ਸ਼ੋਟ ਜਾ ਕੇ।
ਤਾਂ ਨਾ ਕਰੇ, ਤਾਂ ਨਾ ਕਰੇ, ਥੱਲੇ ਆ ਗਿਆ ਜੀ। ਉੱਚਾ ਨੀਵਾਂ ਹੋਵੇ ਕੰਮ ਹੋ ਗਿਆ, ਉੱਚਾ ਨਹੀਂ ਨਹੀਂ ਆ।
ਤੇ ਬਾਕੀ ਇਹ ਵੀ ਵਲੋਗ ਨੂੰ ਤੁਸੀਂ ਹੁਣ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ। ਹੋ ਗਿਆ ਠੀਕ ਹੈ। ਲਓ ਵੀ ਗੱਡੀ ਦੀਆਂ ਲਾਈਟਾਂ ਤੁਹਾਨੂੰ ਕਰਾਉਣਾ ਚੈੱਕ ਇੱਕ ਮਿੰਟ, ਤੇ ਬਾਕੀ ਤੁਸੀਂ ਚੈੱਕ ਕਰੋ। ਆ ਅੱਤ ਹੋ ਗਈ ਤੇ ਹੁਣ ਅਸੀਂ ਆ ਗਏ ਘਰ। ਤੇ ਵਲੋਗ ਜੇ ਵਧੀਆ ਲੱਗਿਆ ਨਾ ਤੇ ਕਰ ਦਿਓ ਸਬਸਕ੍ਰਾਈਬ ਚੈਨਲ ਨੂੰ ਤੇ ਲਾਈਕ ਕਮੈਂਟ ਸ਼ੇਅਰ।
ਤੂੰ ਵੀ ਏਡਰੋਂ ਕਰਨ ਲੱਗਾ?
ਤੇ ਇਦਾਂ ਦੇ ਵਲੋਗ ਜਿਹੜੇ ਹਜੇ ਹੋਰ ਆਉਣਗੇ, ਇਹ ਤਾਂ ਹਲੇ ਸ਼ੁਰੂਆਤ ਵਾ, ਹੋਲ ਮੋਡੀਫਿਕੇਸ਼ਨ ਦੇ ਵਲੋਗ ਆਉਣਗੇ।
ਨਹੀਂ, ਮੈਂ ਉਹ ਕਰਾਵਾਂ ਉਹਨੂੰ ਫੋਨ ਲਾ ਕੇ।
ਤੇ ਬਾਕੀ ਹੁਣ ਇਹਦੀਆਂ ਟਾਇਰਾਂ 'ਚ ਲਾਈਟਾਂ ਲਵਾਉਣੀਆਂ ਵਾ, ਇੱਕ ਉਹਦਾ ਵਲੋਗ ਆਊਗਾ ਤੇ ਹੋਰ ਦੋ ਤਿੰਨ ਕੰਮ ਜਿੱਦਾਂ ਲਾਈਟਾਂ ਕਾਲੀਆਂ ਕਰਾਉਣੀਆਂ ਉਹ ਵਲੋਗ ਆਉਣਗੇ। ਤੇ ਬਾਕੀ ਅੱਗੇ ਕਲਿੱਪ ਲਾਉਣਾ ਮੈਂ ਇਹਦੀਆਂ ਲਾਈਟਾਂ ਤੁਹਾਨੂੰ ਚੈੱਕ ਕਰਾਉਣਾ ਅਗਲੀਆਂ, ਤੇ ਫਿਰ ਕਰਿਓ ਚੈੱਕ। ਥੋੜਾ ਹਨੇਰਾ ਹੋ ਲੈਣ ਦਿਓ। ਲੋ ਵੀ ਤੁਹਾਨੂੰ ਕਿਹਾ ਸੀ ਨਾਈਟ ਵਿਊ ਦਵਾਂਗੇ ਤੇ ਕਰੋ ਚੈੱਕ। ਕੰਡੀ ਪੂਰਾ ਅੰਨੇ। ਹਾਈ ਬੀਮ, ਹਾਈ ਬੀਮ ਆ ਓਏ ਵੇ ਉਹ ਕਰੋ ਦਰਸ਼ਨ ਬਾਬੇ ਦੇ। ਤੇ ਬਾਕੀ ਚਾਚਾ ਵੀ ਪਾ ਕੇ ਲਿਆਂਦੀ ਆ, ਚਾਚੇ ਨੇ ਵੀ ਲਾਈਟਾਂ ਪਾ ਕੇ ਲਿਆਂਦੀਆਂ। ਚਾਚਾ ਕਹਿੰਦਾ ਮੈਂ ਵੀ ਵੇਖਣੀਆਂ ਲਾਗੇ ਲਾ ਕੇ ਵੀ ਕਿਹੜੀ ਵੱਧ ਵਾ। ਹੁਣ ਕੰਪੀਟੀਸ਼ਨ ਹੋਣ ਲੱਗਾ ਵਾ ਹੈ। ਲਓ ਵੀ।